ਕੋਈ ਵੀ ਚੈਰਿਟੀ ਪ੍ਰੋਗਰਾਮ ਹੁੰਦਾ ਹੈਗਾ ਜਾਂ ਕੋਈ ਵੀ ਆਪਣੇ ਵੀ ਆਪਣੇ ਕੋਈ ਪ੍ਰੋਗਰਾਮ ਦੇ ਸਾਨੂੰ ਇਨਵਾਈਟ ਕਰਦਾ ਹੈਗਾ, ਇਸ ਪ੍ਰੋਗਰਾਮ ਦੇ ਵਿੱਚ ਜੀਪ ਲਵਰ ਕਲੱਬ ਤਾਂ ਸਾਡੇ ਨਾਲ ਯੂਥ ਮੋਟਰਸਾਈਕਲ ਕਲੱਬ ਵੀ ਹੈਗਾ, ਉਹ ਵੀ ਆਂਦਾ ਨਾਲ। ਤਾਂ ਉਹਦੇ ਵਿੱਚ ਇਹ ਸੇਵਾ ਆਪਾਂ ਕਰਦੇ, ਜਿੱਦਾਂ ਅੱਜ ਆਪਾਂ ਟਰਬਨ ਦੀ ਸੇਵਾ ਰੱਖੀ ਹੈਗੀ ਆ, ਫ੍ਰੀ ਟਰਬਨ ਸੇਵਾ, ਇਹਦੇ ਨਾਲ ਛਬੀਲ ਲਾਈ ਹੋਈ ਹੈਗੀ ਆ। ਤਾਂ ਇਸ ਤਰ੍ਹਾਂ ਦੇ ਉਪਰਾਲੇ ਅਸੀਂ ਹਮੇਸ਼ਾ ਕਰਦੇ ਰਹਿੰਦੇ ਹੈਗੇ ਆ।
ਤੁਸੀਂ ਕਿਸੇ ਵੀ ਆਰਗੇਨਾਈਜੇਸ਼ਨ ਦੇ ਮੈਂਬਰ ਹੋ, whether it's Jeep Lovers Club ਜਾਂ ਕੋਈ ਮੋਟਰਸਾਈਕਲ ਕਲੱਬ ਹੈ ਜਾਂ ਕੋਈ ਹੋਰ ਵੀ ਕਿੰਨੇ ਹੀ ਆਪਣੇ ਕਲੱਬਸ ਚੱਲਦੇ ਰਹਿੰਦੇ ਨੇ, ਬਟ ਜ਼ਰੂਰ ਕਮਿਊਨਿਟੀ ਨੂੰ ਵਾਪਸ ਜ਼ਰੂਰ ਕੁਛ ਨਾ ਕੁਛ ਦੇਣਾ ਚਾਹੀਦਾ ਹੈ, ਕਿਉਂਕਿ ਇਹ ਸਾਡਾ ਧਰਮ ਵੀ ਹੈਗਾ, ਇਹ ਸਾਡੇ ਇਹਦੇ ਨਾਲ ਕਮਿਊਨਿਟੀ ਵੀ ਅੱਗੇ ਵੱਧਦੀ ਹੈ। ਕਹਿੰਦੇ ਰੱਬ ਦੀ ਗੋਲਕ ਗਰੀਬ ਦਾ ਮੂੰਹ ਹੁੰਦਾ। ਜਦੋਂ ਤੁਸੀਂ ਜਿੱਥੇ ਚਾਹੀਦਾ ਪੈਸਾ ਉੱਥੇ ਲਗਾਉਂਦੇ ਹੋ, ਤਾਂ ਫਿਰ ਉਹ ਨਾਲੇ ਤੇ ਬਾਬਾ ਜੀ ਵੱਲੋਂ ਤੁਹਾਨੂੰ ਬਖਸ਼ਿਸ਼ ਹੁੰਦੀ ਹੈ, ਨਾਲੇ ਕਮਿਊਨਿਟੀ ਠੀਕ ਰਾਹ ਤੇ ਚੱਲਦੀ ਰਹਿੰਦੀ ਹੈ।
ਓਏ ਤੂੰ ਆਪਣਾ ਨਾਂ ਵੀ ਦੱਸੇਗਾ ਕਿ ਨਹੀਂ ਮਿੱਟੀ ਦੇ ਬਾਵਿਆ? ਓ ਜੇ ਤੂੰ ਮੇਰਾ ਨਾਂ ਇੱਕ ਵਾਰ ਸੁਣ ਲਿਆ ਤੇ ਤੈਨੂੰ ਤਾਪ ਚੜ ਜਾਣਾ ਓਏ।
ਇਹ ਪੰਜਾਬੀ ਨੂੰ ਤੁਸੀਂ ਦਰਸਾਉਂਦੇ ਹੋ, ਪੰਜਾਬੀ ਪਹਿਰਾਵੇ ਨੂੰ, ਔਰ ਖਾਸ ਕਰਕੇ ਜੇ ਆਪਾਂ ਕਹੀਏ ਮੋਗੇ ਏਰੀਏ ਨੂੰ।
ਹਾਂਜੀ, ਮੋਗੇ ਏਰੀਏ ਨੂੰ, ਹਾਂ, ਵੈਸੇ ਸਾਰੇ ਪੰਜਾਬ ਨੂੰ ਹੀ ਵਧੀਆ ਲੱਗਦਾ। ਹਾਂਜੀ, ਇੱਕ ਤਾਂ ਖੁੱਲੇ ਰਹੀਦਾ, ਮੌਜ ਨਾਲ ਬੈਠੇ ਆ, ਹੈ ਕਿ ਨਹੀਂ? ਪੈਂਟਾਂ ਸ਼ਰਟਾਂ ਤਾਂ ਚਲੋ ਪਾਈ ਦੀਆਂ, ਪਰ ਇਹ ਵਧੀਆ ਲੱਗਦਾ ਖੁੱਲ੍ਹਾ। ਹਾਂਜੀ, ਜੇ ਕਿਤੇ ਵੀ ਟੂਰਨਾਮੈਂਟ ਹੋਵੇ, ਮੇਲਾ ਹੋਵੇ, ਉੱਥੇ ਮੈਂ ਇੱਦਾਂ ਹੀ ਜਾਂਦਾ।
ਹਰ ਜਗ੍ਹਾ ਜਾਂਦੇ।
ਹਾਂ, ਇੱਦਾਂ ਹੀ ਜਾਂਦਾ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬ੍ਰੈਂਪਟਨ ਵਿਖੇ ਮੌਜੂਦ ਹਾਂ, ਜਿੱਥੇ ਬਾਈ ਆਪਣੇ ਸੰਧੂ ਸਾਹਿਬ ਦੇ ਯਾਦਗਾਰੀ ਜਿਹੜਾ ਮੇਲਾ ਲੱਗਿਆ ਹੋਇਆ, ਔਰ ਮੇਰੇ ਨਾਲ ਜੀਪ ਲਵਰ ਕਲੱਬ ਦੇ ਪ੍ਰੈਜ਼ੀਡੈਂਟ ਨੇ ਉਸਤਾਦ ਜੀ। ਸੋ ਬਾਈ ਜੀ, ਕੀ ਹਾਲ ਚਾਲ ਨੇ?
ਬਸ ਸਭ ਕਿਰਪਾ ਹੈਗੀ ਜੀ, ਸਭ ਕਿਰਪਾ ਹੈਗੀ ਆ।
ਤੇ ਇਹ ਜਿਹੜਾ ਲੰਗਰ ਆਪਾਂ ਟਰਬਨ ਦਾ ਲੰਗਰ ਲਾਉਨੇ ਆ, ਜੀਪਾਂ ਆਉਂਦੀਆਂ, ਲੋਕ ਦੇਖਦੇ ਨੇ, ਹਰ ਸਾਲ ਹੀ ਲਾਉਨੇ ਹੋ, ਕਿੱਦਾਂ ਦਾ ਲੱਗ ਰਿਹਾ?
ਇਹ ਹਰ ਸਾਲ ਆਪਾਂ ਇਹ ਸੇਵਾ ਕਰਦੇ ਹੈਗੇ ਆ। ਕੋਈ ਵੀ ਚੈਰਿਟੀ ਪ੍ਰੋਗਰਾਮ ਹੁੰਦਾ ਹੈਗਾ ਜਾਂ ਕੋਈ ਵੀ ਆਪਣੇ ਵੀ ਆਪਣੇ ਕੋਈ ਪ੍ਰੋਗਰਾਮ ਦੇ ਸਾਨੂੰ ਇਨਵਾਈਟ ਕਰਦਾ ਹੈਗਾ, ਇਸ ਪ੍ਰੋਗਰਾਮ ਦੇ ਵਿੱਚ ਜੀਪ ਲਵਰ ਕਲੱਬ ਤਾਂ ਸਾਡੇ ਨਾਲ ਯੂਥ ਮੋਟਰਸਾਈਕਲ ਕਲੱਬ ਵੀ ਹੈਗਾ, ਉਹ ਵੀ ਆਂਦਾ ਨਾਲ। ਤਾਂ ਉਹਦੇ ਵਿੱਚ ਇਹ ਸੇਵਾ ਆਪਾਂ ਕਰਦੇ, ਜਿੱਦਾਂ ਅੱਜ ਆਪਾਂ ਟਰਬਨ ਦੀ ਸੇਵਾ ਰੱਖੀ ਹੈਗੀ ਆ, ਫ੍ਰੀ ਟਰਬਨ ਸੇਵਾ, ਇਹਦੇ ਨਾਲ ਛਬੀਲ ਲਾਈ ਹੋਈ ਹੈਗੀ ਆ। ਤਾਂ ਇਸ ਤਰ੍ਹਾਂ ਦੇ ਉਪਰਾਲੇ ਅਸੀਂ ਹਮੇਸ਼ਾ ਕਰਦੇ ਰਹਿੰਦੇ ਹੈਗੇ ਆ। ਕੋਈ ਵੀ ਚੈਰਿਟੀ ਪ੍ਰੋਗਰਾਮ ਹੋਵੇ, we always go over there for that. ਤਾਂ ਬਹੁਤ ਵਧੀਆ ਲੱਗਦਾ ਹੈਗਾ, ਕਮਿਊਨਿਟੀ ਪੂਰੀ ਆਪਣੀ ਇਕੱਠੀ ਹੁੰਦੀ ਹੈਗੀ ਆ, ਤਾਂ ਲੋਕੀ ਸਾਡੀ ਜੀਪਾਂ ਨੂੰ ਦੇਖਦੇ ਆ, ਮਾਣ ਕਰਦੇ ਆ, ਸਾਨੂੰ ਪੁੱਛਦੇ ਆ ਕਿੱਦਾਂ ਬਣਾਈਆਂ, ਕੀ ਹੈਗਾ। ਤਾਂ ਕਿਸੇ ਨੂੰ ਵੀ ਇਹਦੇ ਬਾਰੇ ਅਪਗ੍ਰੇਡ ਜੀਪ ਨੂੰ ਕਿਸ ਤਰ੍ਹਾਂ ਕਰਨਾ, ਉਹ ਅਸੀਂ ਫ੍ਰੀ ਆਫ ਕਾਸਟ ਉਹਨਾਂ ਨੂੰ ਦੱਸਦੇ ਹੈਗੇ ਕਿਸ ਤਰ੍ਹਾਂ ਤੁਸੀਂ ਕਰਨਾ।
ਕਿਉਂਕਿ ਜੇ ਮੈਂਬਰਸ਼ਿਪ ਦੀ ਗੱਲ ਕੀਤੀ ਜਾਵੇ ਚਾਹੇ ਮੋਟਰਸਾਈਕਲ ਕਲੱਬ ਹੋਵੇ, ਚਾਹੇ ਜੀਪ ਲਵਰ ਹੋਵੇ, ਇਹਦੀ ਮੈਂਬਰਸ਼ਿਪ ਹਰ ਕੋਈ ਲੈ ਸਕਦਾ ਹੈ ਕਿ ਉਹਦੇ ਲਈ ਕੋਈ ਅਪਰੋਚ ਕਰਨੀ ਪੈਂਦੀ ਹੈ ਜਾਂ ਕਿਵੇਂ?
ਨਹੀਂ, ਹਰ ਕੋਈ ਲੈ ਸਕਦਾ, ਇਹਦੇ ਲਈ ਕੋਈ ਅਪਰੋਚ ਦੀ ਗੱਲ ਨਹੀਂ ਹੈਗੀ ਆ। ਜਿਹੜੇ ਟਾਈਮ ਟੂ ਟਾਈਮ ਪ੍ਰੋਗਰਾਮ ਹੁੰਦੇ ਆ, ਉਹ ਅਸੀਂ ਆਪਣੇ ਗਰੁੱਪ ਦੇ ਵਿੱਚ, WhatsApp group ਹੈਗਾ, ਉਹਦੇ ਵਿੱਚ ਵੀ ਕਰਦੇ ਹੈਗੇ ਆ। ਤਾਂ ਬਾਕੀ ਸਾਰਿਆਂ ਦੇ ਇੰਨਾ ਪਿਆਰ ਹੈਗਾ ਇੱਕ ਦੂਜੇ ਨਾਲ ਕਿ ਸੰਪਰਕ ਬਣਿਆ ਰਹਿੰਦਾ ਹੈਗਾ, ਤਾਂ ਉਹਦੀ ਕੋਈ ਫੀਸ ਅਸੀਂ ਲੈਂਦੇ ਨਹੀਂ ਹੈਗੇ ਆ। ਹਾਂ, ਕੋਈ ਇਵੈਂਟ ਹੁੰਦਾ ਹੈਗਾ, ਕੋਈ ਡੋਨੇਸ਼ਨ ਦੇਣੀ ਆ, ਉਹਦੇ ਵਿੱਚ ਵੀ ਆਪਾਂ ਨਹੀਂ ਕਹਿੰਦੇ ਕਿ ਤੁਹਾਨੂੰ ਇੰਨਾ ਪਾਰਟਿਕੂਲਰ ਪੈਸੇ ਦੇਣੇ ਹੈਗੇ ਆ। ਜਿਹਦੀ ਜਿੰਨੀ ਸ਼ਰਧਾ ਹੋਵੇ, ਅਸੀਂ ਉਸ ਤਰ੍ਹਾਂ ਕਰਦੇ ਹੈਗੇ ਆ। ਤਾਂ ਮੋਟਰਸਾਈਕਲ ਕਲੱਬ ਦੇ ਬਾਰੇ ਇਹ ਤੁਹਾਨੂੰ ਜ਼ਿਆਦਾ।
ਹਾਂਜੀ ਹਾਂਜੀ ਸੋ ਤੁਸੀਂ ਕੀ ਕਹਿਣਾ ਚਾਹੋਗੇ ਜੀ? ਹਰ ਸਾਲ ਅਸੀਂ ਦੇਖਦੇ ਹਾਂ ਤੁਸੀਂ ਹਰ ਕਮਿਊਨਿਟੀ ਇਵੈਂਟ ਤੇ ਪਹੁੰਚਦੇ ਹੋ ਔਰ ਮੋਟਰਸਾਈਕਲ ਕਲੱਬ ਜਿਹੜਾ ਵੱਧ ਤੋਂ ਵੱਧ ਉਹਦੇ ਵਿੱਚ ਹਿੱਸਾ ਲੈਂਦਾ, ਔਰ ਚਾਹੇ ਉਹ ਡਾਇਬਟੀਜ਼ ਨੂੰ ਲੈ ਕੇ ਹੋਵੇ, ਕਿਸੇ ਵੀ ਤਰ੍ਹਾਂ ਦੀ ਕਾਲ ਹੋਵੇ, ਕੀ ਕਹਿਣਾ ਚਾਹੋ?
ਹਾਂਜੀ, ਇਹ ਅ, ਜਦੋਂ ਵੀ ਜਦੋਂ ਆਪਾਂ ਸਿੱਖ ਧਰਮ ਦੇ ਵਿੱਚ ਜਨਮ ਲਿਆ, ਉਹਦੇ ਵਿੱਚ ਆਪਣੇ ਤਿੰਨ ਸਿਧਾਂਤ ਨੇ: ਨਾਮ ਜਪਣਾ, ਅ, ਵੰਡ ਅ, ਨਾਮ ਜਪਣਾ, ਕਿਰਤ ਕਰਨਾ ਤੇ ਵੰਡ ਕੇ ਛਕਣਾ। ਸੋ ਦਸਵੰਧ ਦਾ ਇਹ ਅ, ਹੁਕਮ ਸਾਨੂੰ ਗੁਰੂ ਸਾਹਿਬ ਵੱਲੋਂ ਲੱਗਿਆ ਹੋਇਆ ਹੈ। ਸੋ ਸਾਨੂੰ ਚੰਗਾ ਲੱਗਦਾ ਹੈ ਕਿ ਜਿਹੜੀ ਕਮਿਊਨਿਟੀ ਦੇ ਵਿੱਚ ਅਸੀਂ ਰਹਿੰਦੇ ਹਾਂ, ਜਦੋਂ ਅਸੀਂ ਕੈਨੇਡਾ ਚ ਆਏ, ਸਾਨੂੰ ਇੱਥੇ ਸਾਰੇ ਸੁਪਨੇ ਪੂਰੇ ਹੋਏ। ਸੋ ਸਾਡੀ ਹੁਣ ਅਸੀਂ ਉਸ ਮੁਕਾਮ ਤੇ ਪਹੁੰਚ ਚੁੱਕੇ ਹਾਂ ਕਿ ਜਿੱਥੇ ਸਾਡਾ ਹੱਥ ਦੇਣ ਵੱਲ ਵੱਧ ਸਕਦਾ ਹੈ। ਸੋ ਜੇ ਇਹ ਅ, ਤੁਸੀਂ ਕਿਸੇ ਵੀ ਆਰਗੇਨਾਈਜੇਸ਼ਨ ਦੇ ਮੈਂਬਰ ਹੋ, whether it's Jeep Lovers Club ਜਾਂ ਕੋਈ ਮੋਟਰਸਾਈਕਲ ਕਲੱਬ ਹੈ ਜਾਂ ਕੋਈ ਹੋਰ ਵੀ ਅ, ਕਿੰਨੇ ਹੀ ਆਪਣੇ ਕਲੱਬਸ ਚੱਲਦੇ ਰਹਿੰਦੇ ਨੇ, ਬਟ ਜ਼ਰੂਰ ਕਮਿਊਨਿਟੀ ਨੂੰ ਵਾਪਸ ਜ਼ਰੂਰ ਕੁਛ ਨਾ ਕੁਛ ਦੇਣਾ ਚਾਹੀਦਾ ਹੈ, ਕਿਉਂਕਿ ਇਹ ਸਾਡਾ ਧਰਮ ਵੀ ਹੈਗਾ ਹੈ, ਇਹ ਸਾਡੇ ਇਹਦੇ ਨਾਲ ਕਮਿਊਨਿਟੀ ਵੀ ਅੱਗੇ ਵੱਧਦੀ ਹੈ। ਜਦੋਂ ਆਪਾਂ ਅ, ਕਿਸੇ ਜਿਹਨੂੰ ਲੋੜ ਹੈਗੀ ਹੈ, ਕਹਿੰਦੇ ਅ, ਰੱਬ ਦੀ ਗੋਲਕ ਗਰੀਬ ਦਾ ਮੂੰਹ ਹੁੰਦਾ ਹੈ। ਜਦੋਂ ਤੁਸੀਂ ਜਿੱਥੇ ਚਾਹੀਦਾ ਹੈ ਪੈਸਾ ਉੱਥੇ ਲਗਾਉਂਦੇ ਹੋ, ਤਾਂ ਫਿਰ ਉਹ ਨਾਲੇ ਤੇ ਬਾਬਾ ਜੀ ਵੱਲੋਂ ਤੁਹਾਨੂੰ ਬਖਸ਼ਿਸ਼ ਹੁੰਦੀ ਹੈ, ਨਾਲੇ ਕਮਿਊਨਿਟੀ ਠੀਕ ਰਾਹ ਤੇ ਚੱਲਦੀ ਰਹਿੰਦੀ ਹੈ।
ਤੇ ਜੇ ਆਪਾਂ ਗੱਲ ਜਿਵੇਂ ਲੰਗਰ ਦੀ ਗੱਲ ਕੀਤੀ ਜਾਵੇ ਜੀ, ਚਾਹੇ ਆਪਾਂ ਪੱਗਾਂ ਦਾ ਲੰਗਰ ਲਾਈਏ, ਛਬੀਲ, ਔਰ ਮੌਕੇ ਦਰ ਮੌਕੇ, ਕਿਉਂਕਿ ਮੋਟਰਸਾਈਕਲ ਕਲੱਬ ਨੂੰ ਤਾਂ ਹੀ ਦੇਖਦੇ ਰਹਿੰਦੇ ਆ, ਬੜੇ ਇਵੈਂਟ ਕਰਾਉਂਦੇ ਰਹਿੰਦੇ ਨੇ, ਤੇ ਇਹ ਜਿਹੜੀ ਸੇਵਾ ਇਹ ਆਪਾਂ ਆਪਣੇ ਕੰਨਿਓ, ਕਲੱਬ ਕੰਨਿਓ ਹੀ ਕਰਦੇ ਹਾਂ ਜੀ ਸਾਰੀ?
ਰਾਈਟ, ਹਾਂਜੀ, ਅਸੀਂ ਆਪਣੇ ਵੱਲੋਂ ਕਰਦੇ ਹੈਗੇ ਆ, ਪਰ ਜੇ ਕੋਈ ਆਪਣੇ ਮਨੋਂ ਇਹਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹਵੇ ਤਾਂ ਵੀ welcome for that. ਕੋਈ ਵੀ ਇਨਸਾਨ ਹੈਗਾ, ਉਹ ਜੇ ਸੇਵਾ ਕਰਨੀ ਚਾਹਵੇ, ਉਹ ਉਹ welcome always ਰਹਿੰਦਾ ਹੈਗਾ ਕਿ ਚਲੋ ਆਪਾਂ ਕਹਿੰਦੇ ਕਿ ਆਓ ਤੁਸੀਂ ਵੀ ਰਲੋ, ਤਾਂ ਆਪਣੇ ਪੈਸੇ ਕਿਸੇ ਅੱਛੇ ਕਾਜ ਦੇ ਵਿੱਚ ਲੱਗਣ, ਉਹ ਤੋਂ ਵਧੀਆ ਕੀ ਗੱਲ ਹੈਗੀ ਆ। ਦੇਖੋ, ਇੱਥੇ ਬੰਦੇ ਆਉਂਦੇ ਆ, ਆਪਣੇ ਕਲਰ ਦੀਆਂ ਜਿਹੜੀ ਪੱਗਾਂ ਹੈਗੀਆਂ ਉਹ ਬਣਾਉਂਦੇ ਹੈਗੇ ਆ। ਇਹ ਖਾਲੀ ਪੱਗਾਂ ਦੀ ਗੱਲ ਨਹੀਂ ਹੈਗੀ ਆ, ਅਸੀਂ ਹੋਰ ਵੀ ਪ੍ਰੋਗਰਾਮ ਕਰਦੇ ਆ। ਜਿੱਦਾਂ ਇਹ ਤੋਂ ਪਹਿਲਾਂ ਆਪਣੇ ਉਹ ਪੁਲਿਸ ਆਫੀਸਰਸ ਦੀ ਡੈਥ ਹੋਈ ਸੀਗੀ ਮੋਟਰਸਾਈਕਲ, ਉਹਦੇ ਵਿੱਚ we donated three thousand dollar together, motorcycle club ਔਰ ਜੀਪ ਲਵਰ ਕਲੱਬ ਨੇ। ਇਸ ਤਰ੍ਹਾਂ ਦੇ ਉਪਰਾਲੇ ਅਸੀਂ ਕਰਦੇ ਰਹਿੰਦੇ ਹਾਂ। ਪਰ ਕੋਈ ਵੀ ਸੇਵਾ ਕਰਨੀ ਚਾਹਵੇ, ਆਓ, ਸੇਵਾ ਕਰੋ, ਸੇਵਾ ਭਾਵ ਨਾਲ ਕਰੋ, ਅਸੀਂ ਆਲਵੇਜ਼ welcome ਕਰਦੇ ਹੈਗੇ ਹਾਂ।
ਓਕੇ, thank you, ਧੰਨਵਾਦ ਜੀ।
Thank you.
ਸੋ ਮੇਰੇ ਨਾਲ ਮੇਰੇ ਦੋਸਤ ਨੇ ਬਿੱਟੂ, ਔਰ ਇਹ ਬਿੱਟੂ ਦੇ ਹੀ ਦੱਸਣ ਤੇ ਅਸੀਂ ਇੱਥੇ ਆਏ ਹਾਂ ਔਰ ਹਰ ਸਾਲ ਇਹ ਜਿਹੜਾ ਇਹ ਵੀ ਮੈਂਬਰ ਨੇ ਇਸ ਜਿਹੜਾ ਇਵੈਂਟ ਹੁੰਦਾ ਹੈ। ਔਰ ਬਿੱਟੂ, ਕੀ ਕਹਿਣਾ ਚਾਹੋਗੇ ਜਿਹੜਾ ਇਹ ਜੀਪ ਲਵਰ ਆ, ਹਰ ਵਾਰੀ ਤੁਸੀਂ ਵੀ ਇਹਦੇ ਵਿੱਚ ਮੈਂਬਰ ਹੋ ਔਰ ਜਦੋਂ ਤੁਸੀਂ ਇਹ ਚੀਜ਼ ਲੋਕ ਦੇਖਦੇ ਨੇ ਤੁਹਾਡੇ ਹਿਸਾਬ ਨਾਲ ਜੀਪਾਂ, ਕਿਉਂਕਿ ਆਪਣੇ ਬੜੇ ਇੱਕ ਖਿੱਚ ਦਾ ਕੇਂਦਰ ਹੁੰਦਾ, ਮੋਟਰਸਾਈਕਲ ਹੋਵੇ, ਬੁਲਟ ਹੋਵੇ, ਜੀਪਾਂ ਹੋਣ, ਆਪਣੀ ਪੰਜਾਬੀ ਕਮਿਊਨਿਟੀ 'ਚ ਖਾਸ ਕਰਕੇ ਕਿੱਦਾਂ ਦੇਖਦੇ ਆ ਲੋਕ? ਤੁਸੀਂ ਤਾਂ ਆਮ ਜੀਪ 'ਚ ਜਾਂਦੇ ਰਹਿੰਦੇ ਹੋ।
ਹਾਂਜੀ, ਵਧੀਆ ਲੱਗਦਾ ਜੀ ਜੀਪਾਂ ਦੇ ਨਾਲ। ਚਲੋ ਇੰਨੇ ਨਾਲ ਅਸੀਂ ਜਾਂਦੇ ਹਾਂ, ਪਹੁੰਚਦੇ ਹਾਂ, ਪਰ ਆਹ ਜਿਹੜਾ ਪ੍ਰੋਗਰਾਮ ਅੰਕਲ ਜੀ ਦਾ, ਇਹ ਆਪ ਪਹਿਲਾਂ ਕਰਾਉਂਦੇ ਸੀਗੇ, ਹੁਣ ਇਹ ਤੀਜਾ, ਹੁਣ ਉਹਨਾਂ ਦੀ ਯਾਦ ਦੇ ਵਿੱਚ ਹੈ। ਕਰੋਨਾ ਟਾਈਮ ਦੇ ਵਿੱਚ ਉਹਨਾਂ ਨੂੰ ਅਚਾਨਕ ਹੀ ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਹੁਣ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਇਹ ਪ੍ਰੋਗਰਾਮ ਹੁੰਦਾ ਤੇ ਸਾਰੇ ਜਾਣੇ ਇੱਥੇ ਪਹੁੰਚਦੇ ਆ। ਵਧੀਆ ਫੈਮਿਲੀ ਪ੍ਰੋਗਰਾਮ ਹੁੰਦਾ, ਫੰਕਸ਼ਨ ਤੇ ਵਧੀਆ ਇੱਥੇ ਤਾਂ ਹੀ ਅਸੀਂ ਵੀ ਇੱਥੇ ਸਾਰੇ ਜਾਣੇ ਆਉਣੇ ਆ। ਜਿਵੇਂ ਹੁਣ ਤੁਹਾਨੂੰ ਕਿਹਾ ਤਾਂ ਪਹੁੰਚੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ, ਇੱਥੇ ਪਹੁੰਚੇ ਆ ਤੁਸੀਂ ਕਵਰੇਜ ਕਰਨ ਲਈ, ਤਹਿ ਦਿਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ।
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੇ ਜੀਪ ਕਲੱਬ ਦੇ ਮੈਂਬਰ ਨੇ ਔਰ ਮੋਟਰ ਸਿੱਖ ਮੋਟਰਸਾਈਕਲ ਕਲੱਬ ਦੇ ਮੈਂਬਰ ਨੇ, ਉਹਨਾਂ ਕੰਨੀਓ ਦੱਸਿਆ ਗਿਆ ਵੀ ਜਿਹੜੇ ਇਸ ਤਰ੍ਹਾਂ ਦਾ ਕੋਈ ਵੀ ਕਮਿਊਨਿਟੀ ਇਵੈਂਟ ਹੋਵੇ ਉਹਦੇ 'ਚ ਅਸੀਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਔਰ ਇਹ ਜਿਹੜੀਆਂ ਜੀਪਾਂ ਨੇ ਜਾਂ ਟਰੈਕਟਰ ਨੇ ਜਾਂ ਮੋਟਰਸਾਈਕਲ ਬਾਈਕਾਂ ਨੇ, ਇਹ ਜਸਟ ਫੋਰ ਕਮਿਊਨਿਟੀ ਨੂੰ ਇਹ ਦੱਸਣ ਲਈ ਆ ਵੀ ਅਸੀਂ ਵੀ ਕਿਤੇ ਨਾ ਕਿਤੇ ਉਹ ਜਿਵੇਂ ਆਪਣੇ ਆਪਣੇ ਮੈਡਮ ਨੇ ਕਿਹਾ ਬਈ ਇਸ ਵੇਲੇ ਅਸੀਂ ਇਸ ਕੰਟਰੀ ਦੇ ਵਿੱਚ ਇੰਨੇ ਕੁ ਜੋਗੇ ਪ੍ਰਮਾਤਮਾ ਕੰਨੀਓ ਹੋ ਗਏ ਆ ਵੀ ਅਸੀਂ ਦੇਣ ਜੋਗੇ ਹੋ ਜਾਈਏ। ਤੇ ਦੇਣ ਦਾ ਮਤਲਬ ਇਹ ਹੁੰਦਾ ਵੀ ਕੋਈ ਦਾਨ ਪੁੰਨ ਨਹੀਂ, ਦੇਣ ਦਾ ਮਤਲਬ ਇਹ ਆ ਵੀ ਜੇ ਅਸੀਂ ਕਮਿਊਨਿਟੀ ਲਈ ਕੁਝ ਕਰ ਸਕੀਏ, ਕਿਉਂਕਿ ਇਸੇ ਕੈਨੇਡਾ ਨੇ ਸਭ ਕੁਝ ਸਾਨੂੰ ਦਿੱਤਾ। ਔਰ ਜੇ ਕੈਨੇਡਾ ਦੇ ਲੋਕਾਂ ਨੂੰ ਅਸੀਂ ਇਹ ਦੱਸਣਾ ਚਾਹੀਏ ਵੀ ਪੰਜਾਬੀ ਕੀ ਨੇ ਔਰ ਕਿੱਥੋਂ ਆਏ ਨੇ ਔਰ ਕਿੱਥੇ ਸਟੈਂਡ ਕਰਦੇ ਨੇ, ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਉੱਥੇ ਬਹੁਤ ਹੀ ਵਧੀਆ ਮੌਕਾ ਹੁੰਦਾ, ਕਿਉਂਕਿ ਜਿਹੜੇ ਇਸ ਤਰ੍ਹਾਂ ਦੀ ਇਵੈਂਟ ਆ ਉਹਦੇ ਵਿੱਚ ਲੋਕ ਜਿਹੜੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਔਰ ਕੈਨੇਡੀਅਨ ਬਾਕੀ ਕਮਿਊਨਿਟੀਆਂ ਜਿਹੜੀਆਂ ਉਹ ਵੀ ਇਸ ਤਰ੍ਹਾਂ ਦੇ ਜਿਹੜੇ ਇਵੈਂਟ 'ਚ ਹਿੱਸਾ ਲੈਂਦੇ ਆ, ਤਾਂ ਕਿ ਲੋਕ ਲੋਕਾਂ ਨੂੰ ਇਹ ਦੱਸਿਆ ਜਾਂਦਾ ਵੀ ਦੇਖੋ ਜੀ ਸਾਡੀ ਇਹ ਕਮਿਊਨਿਟੀ ਆ, ਅਸੀਂ ਇਦਾਂ ਮਿਲ ਜੁਲ ਕੇ ਜਿਹੜੇ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਆ, ਤਾਂ ਕਿ ਇਸੇ ਕਰਕੇ ਲੋਕ ਇੱਥੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਕੀ ਨਾਮ ਆ ਬਾਈ ਜੀ?
ਮੇਰਾ ਨਾਮ ਹਰਬੰਸ ਸਿੰਘ ਢਿੱਲੋਂ ਆ ਜੀ, ਬੁੱਟਰ ਕਲਾਂ ਪਿੰਡ ਆ।
ਪਰ ਛੋਟਾ ਨਾਂ ਤੁਹਾਡਾ ਗੱਗੂ ਗਿੱਲ ਹੈ?
ਛੋਟਾ ਨਾਂ ਬੰਸਾ ਬੁੱਟਰ ਵਾਲਾ ਕਹਿ ਦਿੰਦੇ ਆ, ਤੇ ਗੱਗੂ ਗੱਲ ਆਪਣੇ ਵੱਡੇ ਭਾਈ ਆ, ਉਹਨਾਂ ਦਾ ਮੈਂ ਛੋਟਾ ਭਰਾ।
ਹਾਂ ਹਾਂ। ਤੇ ਕੋਈ ਡਾਇਲੋਗ ਸੁਣਾਓ ਸਾਨੂੰ।
ਹਾਂ, ਉਹਨਾਂ ਦਾ ਡਾਇਲੋਗ ਹੀ ਸੁਣਾ ਦਿੰਦੇ ਆ।
ਹਾਂਜੀ,
ਜਿਵੇਂ ਯੋਗਰਾਜ ਸਾਹਿਬ ਕਹਿੰਦੇ ਆ, ਆਏ ਕੀ ਗੱਲ ਆ ਸੱਜਣਾ, ਬੜਾ ਗੁੱਸੇ 'ਚ ਲੱਗਦਾ, ਓਏ ਤੂੰ ਆਪਣਾ ਨਾਂ ਵੀ ਦੱਸੇਗਾ ਕਿ ਨਹੀਂ ਮਿੱਟੀ ਦੇ ਬਾਵਿਆ?
ਹਾਂ ਹਾਂ, ਹੂੰ ਹੂੰ
ਓ ਜੇ ਤੂੰ ਮੇਰਾ ਨਾਂ ਇੱਕ ਵਾਰ ਸੁਣ ਲਿਆ ਤੇ ਤੈਨੂੰ ਤਾਪ ਚੜ ਜਾਣਾ ਓਏ।
ਹਾਂ, ਕਿਆ ਬਾਤ। ਕਿੰਨਾ ਚਿਰ ਹੋ ਗਿਆ ਬਾਈ ਜੀ ਕੈਨੇਡਾ?
ਆਪਾਂ ਨੂੰ ਬੱਤੀ ਤੇਤੀ ਸਾਲ ਹੋ ਗਏ ਜੀ।
ਬੱਤੀ ਤੇਤੀ ਸਾਲ ਹੋ ਗਏ।
ਹਾਂ
ਤੇ ਇਹ ਜਿਹੜੀਆਂ ਜੀਪਾਂ ਆਪਾਂ ਰੱਖੀਆਂ, ਇੱਕ ਜੀਪ ਆਪਣੀ ਵੀ ਆ ਪਿਛਲੀ, ਕਿੰਨੇ ਕੁ ਚਿਰ ਤੋਂ ਰੱਖੀ ਹੋਈ ਆ?
ਹਾਂਜੀ ਹਾਂਜੀ, ਇਹ ਮੈਂ ਛੇ ਸਾਲ ਤੋਂ ਰੱਖੀ ਹੈ ਜੀ।
ਰੱਖੀ ਹੋਈ ਆ, ਮਤਲਬ ਤੁਸੀਂ ਵੀ ਜੀਪ ਲਵਰ ਹੋ, ਮੈਂਬਰ ਆ।
ਹਾਂਜੀ ਹਾਂਜੀ, ਜੀਪ ਲਵਰ ਕਲੱਬ ਦੇ ਹੀ ਮੈਂਬਰ ਆਪਾਂ ਵੀ।
ਹਾਂਜੀ।
ਜੀ, ਔਰ ਜਿਹੜਾ ਪਹਿਰਾਵਾ ਇਹ ਇਹ ਹਰ ਵਾਰੀ ਤੁਹਾਡਾ ਦੇਖੀਦਾ ਮੇਲਿਆਂ ਦੇ ਉੱਪਰ ਵਧੀਆ, ਇਹ ਪੰਜਾਬੀ ਨੂੰ ਤੁਸੀਂ ਦਰਸਾਉਂਦੇ ਹੋ, ਪੰਜਾਬੀ ਪਹਿਰਾਵੇ ਨੂੰ, ਔਰ ਖਾਸ ਕਰਕੇ ਜੇ ਆਪਾਂ ਕਹੀਏ ਮੋਗੇ ਏਰੀਏ ਨੂੰ।
ਹਾਂਜੀ ਹਾਂਜੀ, ਮੋਗੇ ਏਰੀਏ ਨੂੰ, ਹਾਂ, ਵੈਸੇ ਸਾਰੇ ਪੰਜਾਬ ਨਹੀਂ ਵਧੀਆ ਲੱਗਦਾ।
ਹਾਂ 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 ਹਾਂ
ਹਾਂਜੀ, ਇੱਕ ਤਾਂ ਖੁੱਲੇ ਰਹੀਦਾ, ਮੌਜ ਨਾਲ ਬੈਠੇ ਆ, ਹੈ ਕਿ ਨਹੀਂ? ਪੈਂਟਾਂ ਸ਼ਰਟਾਂ ਤਾਂ ਚਲੋ ਪਾਈ ਦੀਆਂ, ਪਰ ਇਹ ਵਧੀਆ ਲੱਗਦਾ ਖੁੱਲ੍ਹਾ। ਹਾਂਜੀ, ਜੇ ਕਿਤੇ ਵੀ ਟੂਰਨਾਮੈਂਟ ਹੋਵੇ, ਮੇਲਾ ਹੋਵੇ, ਉੱਥੇ ਮੈਂ ਇੱਦਾਂ ਹੀ ਜਾਂਦਾ ਹੁੰਦਾ।
ਹਾਂ ਹਾਂ ਹਰ ਜਗ੍ਹਾ ਜਾਂਦੇ, ਬਿਲਕੁਲ।
ਹਾਂ, ਇੱਦਾਂ ਹੀ ਜਾਂਦਾ। ਹਾਂਜੀ, ਇਸੇ ਕਰਕੇ ਜਾਣਦੇ ਵੀ ਬਹੁਤ ਆ।
ਧੰਨਵਾਦ ਜੀ। ਹਾਂ ਹਾਂ, ਧੰਨਵਾਦ।
ਮਹਾਰਾਜ ਸ਼ੁਕਰ ਹੈ ਜੀ।
ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸਿਮਰ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਬਰੈਂਪਟਨ, ਕੈਨੇਡਾ।